ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਲੋਕਾਂ ਨੂੰ ਸਫਾਈ ਦੇਣ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ, ਕਿਉਂਕਿ ਲੋਕ ਤਾਂ ਉਹੀ ਸੁਣਦੇ ਹਨ ਜੋ ਉਹ ਸੁਣਨਾ ਚਾਹੁੰਦੇ ਹਨ। ਇੱਕ ਸਰਕਾਰੀ ਦਫ਼ਤਰ ਦੀ ਛੋਟੀ ਜਿਹੀ ਕਹਾਣੀ, ਜਿੱਥੋਂ ਦੇ ਬੌਸ ਬਹੁਤ ਪਰੇਸ਼ਾਨ ਸੀ ਕਿਉਂਕਿ ਉਹਨਾਂ ਦਾ ਇੱਕ ਕਰਮਚਾਰੀ ਸੀ ਸ਼ਰਮਾ ਜੀ, ਉਹ ਕਦੇ ਸਮੇਂ 'ਤੇ ਨਹੀਂ ਆਉਂਦਾ ਸੀ। ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਲੇਟ ਆਉਂਦਾ ਸੀ। ਬਾਕੀ ਦੇ ਕਰਮਚਾਰੀ ਆ ਕੇ ਕਹਿੰਦੇ ਸਨ, ਸਰ ਅਸੀਂ ਪਾਗਲ ਹਾਂ ਕੀ? ਉਹ ਲੇਟ ਆਉਂਦੇ ਹਨ, ਉਸ ਨੂੰ ਤੁਸੀਂ ਕੁਝ ਨਹੀਂ ਕਹਿੰਦੇ। ਅਸੀਂ ਥੋੜ੍ਹਾ ਵੀ ਲੇਟ ਹੁੰਦੇ ਹਾਂ, ਤੁਸੀਂ ਡਾਂਟਣ ਲੱਗਦੇ ਹੋ। ਸ਼ਰਮਾ ਜੀ ਬੜੇ ਸੀਨੀਅਰ ਸਨ ਤੇ ਕਾਫੀ ਸਮੇਂ ਤੋਂ ਇਸ ਦਫ਼ਤਰ ਵਿੱਚ ਕੰਮ ਕਰਦੇ ਸਨ। ਸਾਰੇ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸਨ, ਉਹਨਾਂ ਦਾ ਵਿਹਾਰ ਵੀ ਬਹੁਤ ਚੰਗਾ ਸੀ ਸਾਰਿਆਂ ਨਾਲ। ਪਰ ਬੌਸ ਚਾਹੁੰਦਾ ਸੀ ਕਿ ਇਹ ਵੀ ਸਮੇਂ 'ਤੇ ਦਫ਼ਤਰ ਆਉਣ, ਇਹ ਠੀਕ ਨਹੀਂ ਜੋ ਇਹ ਕਰ ਰਹੇ ਹਨ। ਜਦੋਂ ਵੀ ਲੇਟ ਹੁੰਦੇ ਸਨ, ਰੋਜ਼ਾਨਾ ਆ ਕੇ ਕਹਾਣੀ ਸੁਣਾਉਂਦੇ ਸਨ ਕਿ ਅੱਜ ਇਹ ਹੋ ਗਿਆ, ਅੱਜ ਉਹ ਹੋ ਗਿਆ। ਬੌਸ ਨੇ ਆਪਣੇ ਤੋਂ ਵੀ ਉੱਪਰ ਵਾਲੇ ਬੌਸ ਨਾਲ ਗੱਲ ਕੀਤੀ, ਪਰ ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਸ਼ਰਮਾ ਜੀ ਚੰਗੇ ਇਨਸਾਨ ਹਨ, ਉਹਨਾਂ ਨੂੰ ਛੱਡ ਦਿਓ, ਉਹਨਾਂ ਨੂੰ ਕੁਝ ਨਾ ਕਹੋ, ਆਉਣ ਦਿਓ ਜੇ ਲੇਟ ਆਉਂਦੇ ਹਨ। ਪਰ ਬੌਸ ਨੇ ਠਾਣ ਲਿਆ ਸੀ ਕਿ ਸ਼ਰਮਾ ਜੀ ਨੂੰ ਵੀ ਸਮੇਂ 'ਤੇ ਦਫ਼ਤਰ ਬੁਲਾਉਣਾ ਹੈ। ਬੌਸ ਨੇ ਫੈਸਲਾ ਕਰ ਲਿਆ ਕਿ ਅਗਲੇ ਹਫ਼ਤੇ ਜੇ ਇੱਕ ਦਿਨ ਵੀ ਲੇਟ ਹੋਣਗੇ ਤਾਂ ਕਾਰਵਾਈ ਕੀਤੀ ਜਾਵੇਗੀ। ਦੋ ਤਿੰਨ ਦਿਨ ਸ਼ਰਮਾ ਜੀ ਸਹੀ ਸਮੇਂ 'ਤੇ ਆਏ, ਪਰ ਵੀਰਵਾਰ ਵਾਲੇ ਦਿਨ ਸ਼ਰਮਾ ਜੀ ਲੇਟ ਹੋ ਗਏ। ਸਭ ਲੋਕ ਦਫ਼ਤਰ ਪਹੁੰਚ ਚੁੱਕੇ ਸਨ, ਪਰ ਸ਼ਰਮਾ ਜੀ ਦਾ ਕੋਈ ਅਤਾ ਪਤਾ ਨਹੀਂ ਸੀ। ਬੌਸ ਨੇ ਚਪੜਾਸੀ ਨੂੰ ਕਿਹਾ, ਇੱਕ ਕੰਮ ਕਰਨਾ, ਜਦੋਂ ਵੀ ਸ਼ਰਮਾ ਜੀ ਦਫ਼ਤਰ ਪਹੁੰਚੇ ਤਾਂ ਉਹਨਾਂ ਨੂੰ ਸਿੱਧਾ ਮੇਰੇ ਕੈਬਿਨ ਵਿੱਚ ਭੇਜਣਾ। ਸ਼ਰਮਾ ਜੀ ਦੌੜਦੇ ਭੱਜਦੇ ਹੋਏ ਅੱਧਾ ਘੰਟਾ ਲੇਟ ਹੋ ਗਏ ਸਨ। ਚਪੜਾਸੀ ਨੇ ਕਿਹਾ, ਤੁਹਾਨੂੰ ਬੜੇ ਸਾਹਿਬ ਬੁਲਾ ਰਹੇ ਹਨ ਕੈਬਿਨ ਵਿੱਚ। ਕੈਬਿਨ ਪਹੁੰਚੇ ਤਾਂ ਬੌਸ ਨੇ ਸ਼ਰਮਾ ਜੀ ਨੂੰ ਦੇਖਦੇ ਹੀ ਡਾਂਟਣਾ ਸ਼ੁਰੂ ਕੀਤਾ। ਕਿਹਾ ਕਿ ਕੀ ਚੱਲ ਰਿਹਾ ਹੈ ਇਹ ਸਭ? ਮੈਂ ਜਾਣਦਾ ਹਾਂ ਕਿ ਹੁਣ ਜ਼ਰੂਰ ਕੋਈ ਕਹਾਣੀ ਸੁਣਾਓਗੇ ਪਰਉਪਕਾਰ ਦੀ। ਉਸ ਨਾਲ ਇਹ ਹੋ ਗਿਆ, ਉਸ ਨਾਲ ਉਹ ਹੋ ਗਿਆ, ਮੈਂ ਮਦਦ ਕਰ ਰਿਹਾ ਸੀ ਇਸ ਦੀ, ਉਸ ਦੀ। ਪਰ ਕੀ ਫ਼ਰਕ ਪੈਂਦਾ ਸਮਾਜ ਸੇਵਾ ਦੀਆਂ ਗੱਲਾਂ ਨਾਲ। ਤੁਸੀਂ ਇੱਥੇ ਆਫ਼ਿਸ ਵਿੱਚ ਟਾਈਮ ਨਾਲ ਆਓ। ਹੁਣ ਤੁਸੀਂ ਘਰ ਜਾਵੋ, ਛੁੱਟੀ ਦੀ ਅਰਜ਼ੀ ਦੇਵੋ ਤਿੰਨ ਦਿਨ ਦੀ, ਅਗਲੇ ਹਫ਼ਤੇ ਸੋਮਵਾਰ ਤੋਂ ਆਉਣਾ ਸ਼ੁਰੂ ਕਰਨਾ। ਬੌਸ ਨੇ ਸਿੱਧਾ-ਸਿੱਧਾ ਡਾਂਟ ਕੇ ਭਜਾ ਦਿੱਤਾ। ਸ਼ਰਮਾ ਜੀ ਉਦਾਸ ਸਨ। ਬਾਹਰ ਜਾ ਕੇ ਛੁੱਟੀ ਦੀ ਅਰਜ਼ੀ ਲਿਖੀ, ਦਫ਼ਤਰ ਤੋਂ ਬਾਹਰ ਨਿਕਲ ਗਏ ਅਤੇ ਸੋਚਣ ਲੱਗੇ ਕਿ ਕੀ ਕਰਾਂ, ਅੱਜ ਤਾਂ ਤਾਂ ਪੂਰਾ ਦਿਨ ਖਾਲੀ ਪਿਆ ਹੈ। ਇੱਕ ਕੰਮ ਕਰਦਾ ਹਾਂ, ਸਵੇਰੇ ਜਿਸ ਬੱਚੇ ਦੀ ਕਰਕੇ ਲੇਟ ਹੋ ਗਿਆ ਸੀ, ਜਿਸ ਨੂੰ ਹਸਪੀਟਲ ਪਹੁੰਚਾਇਆ ਸੀ, ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਸੀ, ਕਿਤੇ ਕੁਝ ਜ਼ਿਆਦਾ ਗੰਭੀਰ ਸੱਟ ਤਾਂ ਨਹੀਂ ਹੈ, ਕਿਉਂਕਿ ਉਹ ਉਹੀ ਬੱਚਾ ਸੀ ਜਿਸ ਦੇ ਕਰਕੇ ਸ਼ਰਮਾ ਜੀ ਨੂੰ ਅੱਜ ਡਾਂਟ ਪਈ ਸੀ, ਛੁੱਟੀ ਦੀ ਅਰਜ਼ੀ ਦੇਣੀ ਪਈ ਸੀ। ਇਹ ਸਭ ਸੋਚਦੇ ਹੋਏ ਉਹ ਪਹੁੰਚ ਗਏ ਹਸਪੀਟਲ। ਉੱਥੇ ਜਾ ਕੇ ਡਾਕਟਰ ਨੂੰ ਪੁੱਛਿਆ ਕਿ ਬੱਚੇ ਦੀ ਹਾਲਤ ਕਿਵੇਂ ਹੈ। ਡਾਕਟਰ ਨੇ ਕਿਹਾ, ਤੁਸੀਂ ਟਾਈਮ 'ਤੇ ਲੈ ਕੇ ਆ ਗਏ, ਬੱਚੇ ਦੀ ਜਾਨ ਬਚ ਗਈ ਅਤੇ ਸੁਣੋ, ਉਸ ਬੱਚੇ ਦੇ ਮੰਮੀ ਪਾਪਾ ਆਏ ਹਨ, ਉਹਨਾਂ ਨੂੰ ਮਿਲ ਲਓ। ਡਾਕਟਰ ਸਾਹਿਬ ਸ਼ਰਮਾ ਜੀ ਨੂੰ ਲੈ ਕੇ ਉਸ ਬੱਚੇ ਦੇ ਮੰਮੀ ਪਾਪਾ ਨੂੰ ਮਿਲਵਾਉਣ ਲੈ ਗਏ।
ਜਿੱਥੇ ਉਸ ਬੱਚੇ ਦੇ ਮੰਮੀ ਪਾਪਾ ਨਾਲ ਡਾਕਟਰ ਸਾਹਿਬ ਨੇ ਮਿਲਾਇਆ। ਉਹ ਸ਼ੌਕਡ ਸੀ, ਇਸ਼ਾਰਿਆਂ ਵਿੱਚ ਕਹਿਣ ਲੱਗੇ, ਸਰ, ਉਹ ਤੁਹਾਡਾ ਬੇਟਾ ਹੈ? ਸਾਹਮਣੇ ਸ਼ਰਮਾ ਜੀ ਦੇ ਬੌਸ ਖੜ੍ਹੇ ਸਨ, ਹੱਥ ਜੋੜ ਕੇ ਅਤੇ ਧੰਨਵਾਦ ਕਰ ਰਹੇ ਸਨ, ਕਹਿ ਰਹੇ ਸਨ ਕਿ ਤੂੰ ਮੇਰੇ ਬੱਚੇ ਦੀ ਜਾਨ ਬਚਾ ਲਈ, ਜੇ ਤੂੰ ਟਾਈਮ 'ਤੇ ਉਸ ਬੱਚੇ ਨੂੰ ਹੋਸਪਿਟਲ ਨਾ ਲੈ ਕੇ ਆਉਂਦਾ ਤਾਂ ਉਸ ਐਕਸੀਡੈਂਟ ਨਾਲ ਮੇਰੇ ਬੱਚੇ ਦੀ ਜਾਨ ਚਲੀ ਜਾਂਦੀ। ਅਤੇ ਬਸ ਸ਼ਰਮਾ ਜੀ, ਇੱਕ ਹੀ ਗੱਲ ਕਹਾਂਗਾ, ਫਰਕ ਤਾਂ ਪੈਂਦਾ ਹੈ, ਤੁਹਾਡੀ ਸਮਾਜ ਸੇਵਾ ਨਾਲ ਬਹੁਤ ਫਰਕ ਪੈਂਦਾ ਹੈ। ਇਹ ਛੋਟੀ ਜਿਹੀ ਕਹਾਣੀ ਹੈ, ਪਰ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡੀ ਸਿੱਖ ਦਿੰਦੀ ਹੈ ਕਿ ਕਈ ਵਾਰ ਸਾਡੇ ਸਾਹਮਣੇ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ, ਆਪਾਂ ਸੋਚਦੇ ਹਾਂ ਕਿ ਚੱਲ ਇਸ ਨਾਲ ਕੀ ਫਰਕ ਪੈਂਦਾ ਹੈ, ਚਲੋ ਅੱਗੇ ਚੱਲਦੇ ਹਾਂ। ਮਦਦ ਕਰਦੇ ਜਾਓ, ਕਿਉਂਕਿ ਫਰਕ ਪੈਂਦਾ ਹੈ ਅਤੇ ਅਸੀਂ ਸਭ ਲੋਕਾਂ ਨੇ ਮਿਲ ਕੇ ਇਸ ਦੁਨੀਆ ਨੂੰ ਚੰਗੀ ਦੁਨੀਆ ਬਣਾਉਣਾ ਹੈ। ਇਸ ਲਈ ਹਮੇਸ਼ਾ ਧਿਆਨ ਰੱਖਣਾ, ਕਿਸੇ ਦੀ ਵੀ ਮਦਦ ਕਰਨਾ, ਕਿਸੇ ਨੂੰ ਵੀ ਖੁਸ਼ੀਆਂ ਵੰਡਣਾ, ਇਸ ਨਾਲ ਫਰਕ ਪੈਂਦਾ ਹੈ। ਹਮੇਸ਼ਾ ਦੁਆਵਾਂ ਕਮਾਉਂਦੇ ਜਾਵੋ, ਹਮੇਸ਼ਾ ਦੂਜਿਆਂ ਦੀ ਮਦਦ ਕਰਦੇ ਜਾਵੋ। ਧੰਨਵਾਦ।